ਦਹਿਸ਼ਤ ਜਿਹੜੀ ਹੈ ਉਹ ਆਪਾਂ ਖਤਮ ਕਰਨੀ ਹੈ ਤੇ ਉਹਨਾਂ ਦੀ ਕੌਨਫੀਡੈਂਸ ਡਿਵੈਲਪ ਕਰਨਾ ਤੇ ਆਪਾਂ ਭਾਈ।
ਜੀ ਸਰ, ਜਿਹੜਾ ਜੋ ਫਲੈਗ ਮਾਰਚ ਹੋ ਰਿਹਾ ਜੀ, ਉਸ ਸੰਬੰਧ ਵਿੱਚ?
ਫਲੈਗ ਮਾਰਚ ਜੀ, ਇਹ ਆਪਾਂ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਸੁਹੇਲ ਕਾਸਮ ਮੀਰ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਇਹ ਡੇਰਾ ਬਾਬਾ ਨਾਨਕ ਕਸਬੇ ਵਿੱਚ ਇੱਕ ਸਪੈਸ਼ਲ ਆਪਾਂ ਫਲੈਗ ਮਾਰਚ ਕੱਢ ਰਹੇ ਹਾਂ, ਤਾਂ ਜੋ ਲੋਕਾਂ ਵਿੱਚ ਇੱਕ ਜਿਹੜੀ ਆ ਉਹ ਇੱਕ ਜਿਹੜੀ ਆ ਭਾਵਨਾ ਜਿਹੜੀ ਆ ਉਹ ਬਣੀ ਰਵੇ, ਇੱਕ ਨੂੰ ਕਹਿ ਦਈਏ ਜਿਹੜਾ ਉਹ ਡਰ ਜਿਹੜਾ ਦਹਿਸ਼ਤ ਜਿਹੜੀ ਆ ਉਹ ਆਪਾਂ ਖਤਮ ਕਰਨੀ ਹੈ ਕਿ ਸ਼ਹਿਰ ਦੇ ਵਿੱਚ ਆਪਾਂ ਪੰਜਾਬ ਪੁਲਿਸ ਹਰ ਵੇਲੇ ਹਾਜ਼ਰ ਆ। ਅਸੀਂ ਇਸ ਸੰਬੰਧ ਵਿੱਚ ਆਪਣਾ ਜ਼ਿਲ੍ਹੇ ਚੋਂ ਕਮਾਂਡੋ ਫੋਰਸ, ਸਪੈਸ਼ਲ ਫੋਰਸਾਂ ਜਿਹੜੀਆਂ ਇਕੱਠੀਆਂ ਕੀਤੀਆਂ ਸ਼ਹਿਰ ਦੀ ਸੁਰੱਖਿਆ ਵਾਸਤੇ। ਇਹ ਜਿਸ ਵਿੱਚ ਐਸਐਚਓ ਆਪਣਾ ਕੋਟਲੀ ਸੂਰਤ ਮੱਲੀ, ਐਸਐਚਓ ਕੋਰੀਡੋਰ, ਐਸਐਚਓ ਡੇਰਾ ਬਾਬਾ ਨਾਨਕ ਤਾਂ ਹੈ ਹੀ ਨੇ ਨਾਲ, ਬਾਕੀ ਹੋਰ ਵੀ ਜਿਹੜੀਆਂ ਆਪਾਂ ਫੋਰਸਾਂ ਇਕੱਠੀਆਂ ਕਰਕੇ ਆਪਾਂ ਸ਼ਹਿਰ ਦੇ ਵਿੱਚ ਇੱਕ ਲੋਕਾਂ ਵਿੱਚ ਇੱਕ ਆਮ ਜੀਵਨ ਵਿੱਚ ਸ਼ਾਂਤੀ ਵਾਸਤੇ ਆਪਾਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਕਿ ਤਾਂ ਜੋ ਲੋਕਾਂ ਵਿੱਚ ਕੌਨਫੀਡੈਂਸ ਬਣਿਆ ਰਹੇ ਕਿ ਪੰਜਾਬ ਪੁਲਿਸ ਉਹਨਾਂ ਵਾਸਤੇ ਹਰ ਵੇਲੇ ਹਾਜ਼ਰ ਹੈ 24 ਘੰਟੇ।
ਸ਼ਹਿਰ ਵਾਸੀਆਂ ਨੂੰ ਕੋਈ ਸੰਦੇਸ਼?
ਸ਼ਹਿਰ ਵਾਸੀਆਂ ਨੂੰ ਸਾਡਾ ਇਹੀ ਅਪੀਲ ਹੈ ਕਿ ਆਪਣਾ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜੇ ਕੋਈ ਗਲਤ ਅਨਸਰ ਮਿਲਦਾ ਤੇ ਉਹਨੂੰ ਆਪਣਾ ਤੁਰੰਤ ਸੂਚਨਾ ਸਾਡੇ ਆਪਣਾ 112 ਨੰਬਰ ਦੇਣ, ਐਸਐਚਓ ਸਾਹਿਬ ਨੂੰ ਦੇਣ, ਡਿਪਟੀ ਸਾਹਿਬ ਬੈਠੇ ਇੱਥੇ ਲੋਕਲ, ਹਰ ਵੇਲੇ 24/7 ਪੰਜਾਬ ਪੁਲਿਸ ਹਾਜ਼ਰ ਆ।